ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਪਲੂਨ ਝੋਟੀ ਦਿਖਾਵਾਂ, ਕਿੰਨੇ ਕੁ ਦਿਨ ਬਾਕੀ ਆ ਤੇ ਜਾਂ ਕਿੰਨਾ ਕੁ ਦੁੱਧ ਬਾਅਦ ਕੱਢੂਗੀ, ਤੁਹਾਨੂੰ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ ਠੀਕ ਹੈ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਹੈਗਾ ਚੁਰਾਨਵੇਂ ਛੇ ਬੱਤੀ ਚੁਰਾਨਵੇਂ ਛੇ ਬੱਤੀ ਬਵੰਜਾ ਚੁਰਾਨਵੇਂ ਕਿੰਨਾ ਸੀ ਆਪਣਾ?
ਹੂੰ
ਚੁਰਾਨਵੇਂ ਛੇ ਬੱਤੀ ਨਹੀਂ ਚੁਰਾਨਵੇਂ ਛੇ ਬਵੰਜਾ ਬੱਤੀ ਛੇ ਸੰਤਾਲੀ।
ਚੁਰਾਨਵੇਂ ਬੱਤੀ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਤੇ ਪਿੰਡ ਆਪਣਾ ਆ ਗਿਆ ਜੀ ਭਦੌੜ ਹਨਾ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ।
ਹਾਂ ਪਿੰਡ ਭਦੌੜਾ। ਹਾਂਜੀ
ਤੇ ਬਾਈ ਜੀ ਵਧਾਤੇ ਵਾਲੀ ਸੜਕ ਤੇ ਆਪਣਾ ਘਰ ਹਨਾ।
ਹਾਂਜੀ ਆਪਣਾ
ਜਿਹੜੀ ਆਪਾਂ ਝੋਟੀ ਦੇਖੀ ਨੇ ਸਕਰੀਨ ਤੇ, ਆਪਣੀ ਘਰ ਦੀ ਆ।
ਹਾਂ ਵੀ ਘਰ ਦੀ ਝੋਟੀ ਆ।
ਕਿੰਨੀ ਕੁ ਉਮਰ ਆ ਵੀਰੇ ਦੀ?
ਇਹ ਮੰਨ ਕੇ ਚੱਲ ਸਾਢੇ ਕੁ ਤਿੰਨ ਮਹੀਨਿਆਂ ਦੀ ਆ, ਸਾਢੇ ਕੁ ਤਿੰਨ ਸਾਲ ਦੀ।
ਸਾਢੇ ਕੁ ਤਿੰਨ ਸਾਲ ਦੀ ਹੋ ਗਈ ਤੇ ਮੂੰਹੋਂ ਦੋ ਕੁ ਦੰਦ ਹੋ ਗਏ ਹਨਾ, ਸਿੰਗ ਥੱਲੇ ਹੀ ਰਹਿੰਦੇ।
ਹਾਂ ਦੋ ਦੰਦ ਹੀ ਆ।
ਤੇ ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹਦੇ ਪੰਜ ਛੇ ਦਿਨ ਪਏ ਜੀ ਵੀਰੇ।
ਪੰਜ ਤੋਂ ਛੇ ਦਿਨ ਬਾਕੀ। ਤੇ ਕਿੰਨੀ ਕੁ ਉਮੀਦ ਲਾਵਾਂ ਫਿਰ ਦੁੱਧ ਦੀ ਇਹ ਤੋਂ?
ਦੁੱਧ ਬਈ ਇਹ ਕੱਢ ਦੂਗੀ ਦਸ ਤੋਂ ਬਾਰਾਂ ਦੇ ਵਿੱਚ।
ਦਸ ਤੋਂ ਬਾਅਦ ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ। ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ। ਜੇ ਆਪਾਂ ਇਹਦੇ ਲੇਵੇ ਦੀ ਗੱਲ ਕਰ ਲਈਏ, ਹਜੇ ਤਿਆਰੀ ਕਰਨੀ ਸ਼ੁਰੂ ਆ। ਕਿੰਨੇ ਦਿਨ ਬਾਕੀ ਆ ਬਾਈ?
ਪੰਜ ਛੇ ਦਿਨ ਤਾਂ ਰਹਿੰਦੇ ਆ, ਬਾਕੀ ਉੱਤੇ ਵੀ ਲੈ ਸਕਦੀ ਆ, ਉੱਪਰ ਵੀ ਲੈ ਜੂਗੀ, ਉੱਪਰ ਵੀ ਲੈ ਜੂਗੀ।
ਉੱਤੇ ਵੀ ਲਓਗੇ। ਓਕੇ ਜੀ, ਉੱਤੇ ਵੀ ਇਹਨੇ ਲੈਣੇ ਲੈਣੇ ਆ। ਤੇ ਸਾਫ ਸੁਥਰੀ ਆ, ਪਿਓਰ ਜੈਡ ਬਲੈਕ ਆ ਜੀ। ਤੇ ਸਟਾਰਟਿੰਗ ਕੀਤੀ ਆ ਦੁੱਧ ਲਾਉਣ ਦੀ, ਤੁਸੀਂ ਲਿਜਾਓਗੇ ਚੰਗੀ ਸੇਵਾ ਕਰਕੇ ਆਪਦੀ ਘਰੇ ਸਾਹਮਣੇ ਮੋੜ ਲਿਓ ਜੀ। ਗਾਰੰਟੀ ਕਰਨਾ ਤੁਹਾਡਾ ਹੱਕ ਆ, ਆਪਣਾ ਕਰਮ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਤੇ ਸਿੰਗ ਸੁੰਗ ਬਹੁਤ ਸੋਹਣਾ ਜੀ, ਤੇ ਥਣਾ ਥੁਣਾ ਦੀ ਓਕੇ ਨਿਕਲੂਗੀ ਜਮਾ। ਆਹ ਦੇਖੋ ਜੀ, ਘੱਟ ਤੋਂ ਘੱਟ ਝੋਟੀ ਦਸ ਬਾਰਾਂ ਦਿਨ ਤਾਂ ਲੈ ਜੂ ਬਾਈ ਹਜੇ, ਦਸ ਤੋਂ ਬਾਰਾਂ ਦਿਨ।
ਹਾਂ ਲੈ ਜੂਗੀ ਬਈ। ਛੇ ਸੱਤ ਦਿਨ ਤਾਂ ਇਹਦੇ ਮੰਨ ਕੇ ਚੱਲੋ ਵੀ ਦਿਨ ਪੂਰਿਆਂ 'ਚ ਹੀ ਰਹਿੰਦੇ ਆ, ਪੰਜ ਚਾਰ ਦਿਨ ਉੱਤੇ ਵੀ ਲੈ ਜੂਗੀ।
ਹੂੰ ਓਕੇ। ਤੇ ਡਿਮਾਂਡ ਬਾਈ ਕੀ ਹੈ ਇਹਦੀ?
ਡਿਮਾਂਡ ਇਹਦੀ ਜਾਇਜ਼ ਜੀ ਪਚਾਸੀ ਹਜ਼ਾਰ ਰੁਪਏ ਵੀਰੇ,
ਪਚਾਸੀ ਹਜ਼ਾਰ ਚ ਮਾਨ ਸਨਮਾਨ ਹੋ ਜਾਊਗਾ, ਮਾੜਾ ਮੋਟਾ ਮਾਨਦਾਨ ਜ਼ਰੂਰ ਹੋ ਜਾਣਾ ਤੁਹਾਡਾ।
ਮਾੜਾ ਮੋਟਾ ਹੋ ਜੂਗਾ।
ਪਚਾਸੀ ਹਜ਼ਾਰ ਚ ਚੰਗੀ ਹੈ ਜੀ, ਕਿਉਂਕਿ ਕੱਟੀਆਂ ਵੀ ਪੰਜਾਹ ਪੰਜਾਹ ਨੂੰ ਵਿਕ ਜਾਂਦੀਆਂ ਹਨਾ।
ਹਾਂਜੀ
ਤੇ ਮੋਬਾਈਲ ਨੰਬਰ ਫੇਰ ਬੋਲਿਓ ਜੀ ਇੱਕ ਵਾਰੀ।
ਚੁਰਾਨਵੇਂ ਛੇ ਬਵੰਜਾ ਬੱਤੀ ਛੇ ਸੰਤਾਲੀ ਸੰਤਾਲੀ।
ਹੂੰ ਬੱਤੀ ਛੇ ਸੰਤਾਲੀ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਪਿੰਡ ਭਦੌੜ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।